ਐਮਪੀ ਅੰਮ੍ਰਿਤਪਾਲ ਸਿੰਘ ਤੇ ਫੋਨ ਦਾ ਕੋਈ ਪਰਚਾ ਨਹੀਂ ਸੀ ਜਿਹੜਾ ਉਦੋਂ ਪ੍ਰਚਾਰਿਆ ਗਿਆ?
ਨਹੀਂ ਜੀ, ਉਹ ਜਿਹੜੀ ਉਹਨਾਂ ਨੇ ਪਾਈ ਸੀ, ਉਹ ਉਹਨਾਂ ਜੇਲਰ ਕੋਲੋਂ ਉਹ ਚੀਜ਼ਾਂ ਰਿਕਵਰ ਹੋਈਆਂ ਤੇ ਸਾਡੇ ਬੰਦਿਆਂ ਨੇ ਉੱਥੇ ਪ੍ਰੋਟੈਸਟ ਕੀਤਾ ਸੀ।
ਉਹਦੇ ਵਿੱਚ ਕੋਈ ਜ਼ਿਕਰ ਹੈ ਸੀ ਜਿਹੜਾ ਉਹਦੇ ਤੇ ਪਰਚਾ ਪਿਆ ਵੀ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕੋਈ ਜ਼ਿਕਰ ਹੈ ਜਾਂ ਉਹਨਾਂ ਦੇ ਸਾਥੀਆਂ ਦਾ?
ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲੋਂ ਕੋਈ ਫੋਨ ਦੀ ਰਿਕਵਰੀ ਨਹੀਂ ਹੋਈ, ਇਹ ਗੱਲ ਮੈਂ ਔਨ ਰਿਕਾਰਡ ਕਹਿ ਰਿਹਾ।
ਜਿਹੜਾ ਫੜਿਆ ਗਿਆ ਸੀ ਜੇਲ੍ਹ ਅਧਿਕਾਰੀ, ਉਹਦੇ ਤੇ ਸੀ, ਤੇ ਜਿਹੜਾ ਉਹਦੇ ਤੇ ਪਰਚਾ ਪਾਇਆ ਉਹਦੇ ਵਿੱਚ ਕਿਤੇ ਵੀ ਅੰਮ੍ਰਿਤਪਾਲ ਦਾ ਜ਼ਿਕਰ ਨਹੀਂ?
ਉਹ ਜੇਲ੍ਹ ਅਧਿਕਾਰੀ ਸੀ ਜੀ, ਉਹਦੇ ਤੇ ਸੀ। ਸਾਡੇ ਬੰਦਿਆਂ ਦੇ ਨਹੀਂ, ਉਹ ਉਸ ਜ਼ਿਕਰ ਹੈ ਨਹੀਂ। ਸਾਡੇ ਬੰਦਿਆਂ ਤੇ ਜਿਹੜਾ ਉਹ ਜ਼ਿਕਰ ਹੈ ਜੀ, ਉਹ ਹੈ ਵੀ ਉਹ ਜਿਵੇਂ ਉਹ ਪੁਲਿਸ ਧੱਕਾ ਕਰ ਰਹੀ ਸੀ, ਉਦੋਂ ਭੁੱਖ ਹੜਤਾਲ ਵੀ ਚੱਲ ਰਹੀ ਸੀ, ਤਾਂ ਉਹਨਾਂ ਨੇ ਪੁਲਿਸ ਦੀ ਕਾਰਵਾਈ ਦੇ ਅੱਗੇ ਆਪਦੇ ਹੱਥ ਖੜੇ ਕੀਤੇ ਸੀ ਵੀ ਅਸੀਂ ਤੁਹਾਨੂੰ ਆਪਦੀ ਕਾਰਵਾਈ ਨਹੀਂ ਕਰਨ ਦਿੰਦੇ, ਤੁਹਾਨੂੰ ਅਸੀਂ ਆਪਦੇ ਸੈੱਲਾਂ 'ਚ ਬੈਰਕਾਂ 'ਚ ਨਹੀਂ ਆਉਣ ਦਿੰਦੇ, ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ।
ਹੂੰ ਹੂੰ
ਤਾਂ ਉਹ 353 ਦਾ ਪਰਚਾ ਸੀ
ਜਿਹੜਾ ਕਿਹਾ ਗਿਆ ਸੀ ਵੀ ਤੰਬਾਕੂ ਪਾਉਂਦੇ ਨੇ ਵਿੱਚ ਜਾਂ ਇਹੋ ਜਿਹੀਆਂ ਗੱਲਾਂ।
ਹਾਂ, ਉਹ ਜੇਲ੍ਹ ਪ੍ਰੋਟੈਸਟ ਕਰਨ ਦਾ, ਉਹ ਜਿਹੜਾ ਭੁੱਖ ਹੜਤਾਲ ਰੱਖਣ ਦਾ, ਜੇਲ੍ਹ ਪ੍ਰਸ਼ਾਸਨ ਦੀਆਂ ਇੰਸਟਰਕਸ਼ਨਸ ਨਾ ਮੰਨਣ ਦਾ, ਪੁਲਿਸ ਐਕਸ਼ਨ ਨੂੰ, ਪਬਲਿਕ ਸਰਵੈਂਟ ਨੂੰ ਜੋ ਉਹਨਾਂ ਦਾ ਵਿਰੋਧ ਕਰਨ ਦਾ, ਅਪੋਜ਼ ਕਰਨ ਦਾ 353 ਦਾ ਉਹ ਪਰਚਾ ਹੈ।
ਹੂੰ।